ਪਹਿਲੋਂ ਅ, ਜਲਾਲੀਏ ਦਾ ਜਿੱਥੋਂ ਕੱਲ ਟੁੱਟਿਆ ਸੀਗਾ ਅ, ਸਾਡਾ ਉਹ ਅ, ਰੋਡ, ਉਸ ਤੋਂ ਬਾਅਦ ਅ, ਆਪਣੇ ਮਾਖਨਪੁਰ ਤਾਸ, ਜਿੱਥੋਂ ਅੱਜ ਕਾਫੀ ਅ, ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਦਾ ਰੈਸਕਿਊ ਕੀਤਾ, ਅ, ਪਸ਼ੂਆਂ ਦਾ ਕੀਤਾ। ਸੋ ਲਗਾਤਾਰ ਸਵੇਰ ਦੇ ਇਸੇ ਇਲਾਕੇ ਦੇ ਅੰਦਰ ਆ ਵੱਖ-ਵੱਖ ਪਿੰਡਾਂ 'ਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅ, ਮਤਲਬ ਅ, ਸਾਨੂੰ ਦਿਸ ਰਹੀਆਂ ਨੇ ਚਿੰਤਾਵਾਂ ਸੰਕਟ ਦੇ ਰੂਪ ਦੇ ਵਿੱਚ, ਕਿ ਉਹਨਾਂ ਨੂੰ ਸਟੱਡੀ ਕੀਤਾ ਜਾ ਰਿਹਾ, ਉਹਨਾਂ ਦੇ ਉੱਤੇ ਪੈਰਵੀ ਕੀਤੀ ਜਾ ਰਹੀ ਹੈ। ਸੋ ਹੁਣ ਐਮਰਜੈਂਸੀ ਅਸੀਂ ਜਿਹੜੀ ਸੂਚਨਾ ਮਿਲੀ ਸੀਗੀ ਵੀ ਜਿਹੜਾ ਸਾਡਾ ਅ, ਕੋਲੀਆਂ ਅੱਡਾ, ਕੋਲੀਆਂ ਔਰ ਬਹਾਦਰਪੁਰ ਦੇ ਦਰਮਿਆਨ ਜਿਹੜਾ ਤੁਸੀਂ ਆ, ਉਹਨੂੰ ਅ, ਖਤਰਾ ਆ, ਉਹਦੇ ਪਾਣੀ ਨੇੜੇ ਆ ਗਿਆ। ਸੋ ਸਾਰੀ ਸਾਡੀ ਟੀਮ ਜਿਹੜੀ ਉਹ ਅਸੀਂ ਇਸ ਵੇਲੇ ਮੌਕੇ ਤੇ ਪਹੁੰਚੇ ਆ। ਤੁਸੀਂ ਦੇਖ ਰਹੇ ਹੋ ਵੀ ਖੱਬੇ ਪਾਸੇ ਜਿਹੜਾ ਅ, ਆਪਣਾ ਥੀਨ ਡੈਮ ਹੈ, ਥੀਨ ਡੈਮ ਦੇ ਉੱਤੇ ਲਗਭਗ ਜੋ ਸਾਨੂੰ ਸੂਚਨਾ ਮਿਲੀ ਆ ਅਜੇ ਅ, ਮਤਲਬ ਵੀ ਅ, ਢਾਈ ਸੌ ਅ, ਜਿਹੜਾ ਅ, ਕਿਊਸਕ ਪਾਣੀ, ਢਾਈ ਲੱਖ ਕਿਊਸਕ ਪਾਣੀ ਜਿਹੜਾ ਉਹ ਇਹਦੇ ਵਿੱਚ ਛੱਡਿਆ, ਜਿਹੜਾ ਬੜਾ ਖਤਰਨਾਕ ਅ, ਮੈਂ ਸਮਝਦਾ ਵੀ ਅ, ਰੂਪ ਧਾਰਨ ਕਰਨ ਵਾਲੇ ਪਾਸੇ ਜਾ ਸਕਦਾ। ਸੋ ਅਸੀਂ ਮੌਕੇ ਤੇ ਆਏ ਆ, ਕੁਝ ਅ, ਅ, ਜਾਇਜ਼ਾ ਵੀ ਲਿਆ ਤੇ ਨਾਲ ਦੀ ਨਾਲ ਅਸੀਂ ਵੱਡੀਆਂ ਟੀਮਾਂ ਆਪਣੀਆਂ ਜਿਹੜੀਆਂ ਬੋਰੀਆਂ ਭਰ ਭਰ ਕੇ ਅ, ਮਿੱਟੀ ਦੀਆਂ ਉਹ ਲਾ ਰਹੇ ਆ, ਅ, ਬਕਾਇਦਾ ਜੇਸੀਬੀ ਮਸ਼ੀਨਾਂ ਲਾਈਆਂ ਨੇ, ਅ, ਚੱਕ ਕੇ ਲਿਆ ਰਹੇ ਆ ਮਟੀਰੀਅਲ ਜਿਹੜਾ ਧੁੱਸੀ ਦੇ ਉੱਤੇ ਪਾਇਆ ਜਾ ਰਿਹਾ। ਸੋ ਕਿਸੇ ਵੀ ਕਿਸਮ ਦਾ ਅਸੀਂ ਖਤਰਾ ਜਿਹੜਾ ਸਾਨੂੰ ਦਿਸਦਾ ਆ, ਉਹਨੂੰ ਮੁੱਲ ਨਹੀਂ ਲੈਣਾ ਚਾਹੁੰਦੇ। ਅਸੀਂ ਬਿਲਕੁਲ ਉਹਨੂੰ ਕੰਟਰੋਲ ਕਰਨ ਦੇ ਲਈ, ਉਹਨੂੰ ਅ, ਜਿਹੜਾ ਆ ਉਹ ਪਬਲਿਕ ਨੂੰ ਬਚਾਉਣ ਦੇ ਲਈ ਲੱਗੇ ਆ। ਸੋ ਪਬਲਿਕ ਇੱਥੋਂ ਵੀ ਅਸੀਂ ਲਗਭਗ ਜਿਹੜੇ ਗੁੱਜਰ ਭਾਈਚਾਰੇ ਦੇ ਸਾਡੇ ਪਰਿਵਾਰ ਨੇ, ਕੋਈ ਅਠਾਰਾਂ ਵੀਹ ਪਰਿਵਾਰ, ਉਹਨਾਂ ਨੂੰ ਇੱਥੋਂ ਸ਼ਿਫਟ ਕਰ ਚੁੱਕੇ ਆ, ਹੁਣੇ ਵੱਖ-ਵੱਖ ਥਾਵਾਂ ਤੋਂ ਉਹਨਾਂ ਨੂੰ ਭੇਜ ਦਿੱਤਾ। ਸੋ ਜੋ ਵੀ ਅ, ਲੋਕਾਂ ਦੀ ਰਿਕੁਆਇਰਮੈਂਟ ਹੈਗੀ ਆ, ਐਮਰਜੈਂਸੀ ਹੋਵੇ ਜਾਂ ਚਿਰਸਥਾਈ ਹੋਵੇ, ਮਾਨ ਸਾਹਿਬ ਦੀ ਹਦਾਇਤ ਆ ਵੀ ਉਹਨੂੰ ਪੂਰੀ ਤਰ੍ਹਾਂ ਅਸੀਂ ਅ, ਪੂਰਾ ਕਰਨਾ, ਉਹਦੇ ਤੇ ਲੱਗੇ ਹੋਏ ਆ। ਸੋ ਅੱਜ ਵੀ ਅ, ਹੁਣ ਵੀ ਅਸੀਂ ਜਿਹੜਾ ਉਹ ਰਾਵੀ ਦਰਿਆ ਦੇ ਕੰਢੇ ਆ। ਇੱਕ ਪਾਸੇ ਸਾਡੀ ਵਾਈਲਡ ਲਾਈਫ ਸੈਂਚੁਰੀ ਆ, ਉਹਨੂੰ ਵੀ ਦੇਖ ਰਹੇ ਆ। ਸੋ ਕਾਫੀ ਵੱਡੀ ਮਾਤਰਾ 'ਚ ਜਿਹੜਾ ਆ ਪਾਣੀ ਆਇਆ। ਸੋ ਅਸੀਂ ਇੱਕ ਤਾਂ ਕੁਦਰਤ ਦੇ ਅੱਗੇ ਦੁਆ ਵੀ ਆ ਕਿ ਬਹੁਤ ਕੁਝ ਹੋ ਗਿਆ, ਹੁਣ ਕੁਦਰਤ ਮਿਹਰ ਰੱਖੇ ਸਾਡੇ ਪੰਜਾਬ ਦੇ ਉੱਤੇ, ਸਾਡੇ ਇਲਾਕੇ ਦੇ ਉੱਤੇ। ਪਰ ਐਸੀ ਸਥਿਤੀ ਵੀ ਜੇ ਕੋਈ ਬਣਦੀ ਆ ਤਾਂ ਅਸੀਂ ਵੀ ਪੂਰੀ ਤਰ੍ਹਾਂ ਮੁਸਤੈਦ ਹੈਗੇ ਆ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਾਂਗੇ ਪੂਰੀ ਤਰ੍ਹਾਂ। ਸਰਕਾਰ ਜਿਹੜੀ ਆ ਉਹ ਵਚਨਬੱਧ ਆ।